ਜਿਹੜੀ ਸੱਟ ਦਾ ਮੈਨੂੰ ਪਤਾ ਕੀ ਦਰਦ ਹੁੰਦਾ ਜੀ। ਜਿਹੜੀ ਅੱਜ ਇਸ ਪਰਿਵਾਰ ਦੇ ਸੱਟ ਲੱਗੀ ਨਾ, ਅਸੀਂ ਸੱਟ ਪਹਿਲਾਂ ਸਹਿ ਚੁੱਕੇ ਹਾਂ ਜੀ। ਜਦੋਂ ਇਹ ਨਿਊਜ਼ ਸੁਣੀ ਆ ਜੀ, ਮੈਨੂੰ ਦਿਲਰੋਜ਼ ਉਹਦੇ ਮੂਹਰੇ ਆ ਗਈ ਜੀ।
ਹੁਸ਼ਿਆਰਪੁਰ ਦੇ ਵਿੱਚ ਇੱਕ
ਨਹੀਂ, ਉਹਨੂੰ ਵੀ ਦਿਲਰੋਜ਼ ਨੂੰ ਵੀ ਐਕਟਿਵਾ ਤੇ ਬਿਠਾ ਕੇ ਲੈ ਕੇ ਗਈ ਸੀ ਉਹ ਲੇਡੀਜ਼ ਪਾਪਣ। ਇਦਾਂ ਹੀ ਦਿਲਰੋਜ਼ ਵਾਂਗੂ ਇਹ ਐਕਟਿਵਾ ਤੇ ਬਿਠਾ ਕੇ ਲੈ ਗਿਆ।
ਪਰ ਇੱਥੇ ਅਸੀਂ ਗੱਲ
ਇੱਕ ਇੱਕ ਕਿੱਸਾ ਅੱਖਾਂ ਮੂਹਰੇ ਆਇਆ।
ਬਿਲਕੁਲ ਜੀ ਬਿਲਕੁਲ, ਸਾਰਾ ਕੁਝ ਉਦਾਂ ਹੀ। ਹੁਣ ਤੱਕ ਭੋਗ ਤੱਕ ਵੀ ਉਹੀ ਸਾਰਾ ਕੁਝ ਸੀਨ ਉਹੀ ਚੱਲ ਰਿਹਾ, ਫਿਲਮ ਚੱਲ ਰਹੀ ਹੈ ਜੀ। ਹਮਦਰਦੀ ਕਰਕੇ ਆਏ ਆ ਜੀ।
ਬਾਈ ਜੀ।
ਜੀ, ਲੁਧਿਆਣੇ ਤੋਂ ਅੱਜ ਹਮਦਰਦੀ ਕਰਕੇ ਇੱਥੇ ਪਹੁੰਚਿਆ ਮੈਂ। ਸੰਸਕਾਰ ਤੇ ਪਹੁੰਚਣਾ ਸੀ, ਕੋਈ ਮਜਬੂਰੀ ਹੋ ਗਈ, ਮੈਂ ਨਹੀਂ ਪਹੁੰਚ ਸਕਿਆ, ਨਹੀਂ ਮੈਂ ਸੰਸਕਾਰ ਤੇ ਵੀ ਲਾਜ਼ਮੀ ਪਹੁੰਚਣਾ ਸੀ ਜੀ।
ਬਾਅਦ ਫਾਂਸੀ ਦੀ ਸਜ਼ਾ ਮਿਲਦੀ ਹੈ।
ਮੇਰੀ ਸਪੋਰਟ ਪੂਰੇ ਪੰਜਾਬ ਨੇ ਨਹੀਂ, ਪੂਰੇ ਵਰਲਡ ਨੇ ਕੀਤੀ ਸੀ ਜੀ। ਕੋਈ ਕੰਟਰੀ ਇਹੋ ਜਿਹਾ ਹੈ ਨਹੀਂ ਜਿੱਥੋਂ ਮੈਨੂੰ ਨਹੀਂ ਫੋਨ ਆਇਆ ਜੀ। ਰਾਤ ਨੂੰ ਕਦੇ 2 ਵਜੇ, ਕਦੇ 4 ਵਜੇ, ਕਦੇ ਇੱਧਰ ਰਾਤ ਹੋ ਜਾਂਦੀ, ਉੱਧਰ ਦਿਨ ਹੋ ਜਾਂਦਾ ਸੀ ਜੀ। ਬਾਹਰ ਫੋਰਨ ਕੰਟਰੀ 'ਚ ਰਾਤ ਨੂੰ ਸਾਰੀ ਸਾਰੀ ਰਾਤ ਮੈਂ ਫੋਨ ਸੁਣਦਾ ਰਹਿੰਦਾ ਹੁੰਦਾ ਸੀ ਜੀ। ਜਦੋਂ ਮੇਰੀ ਇੰਨੀ ਮਦਦ ਕੀਤੀ, ਮੈਂ ਅੱਜ ਕਹਿੰਦਾ ਇਸ ਪਰਿਵਾਰ ਨੂੰ ਉਹੀ ਮਦਦ ਦੀ ਲੋੜ ਹੈ ਜੀ।
ਬੱਚਿਆਂ ਦੀ
ਮੇਰੀ ਤੁਹਾਡੀ ਬਦੌਲਤ ਨਾਲ, ਸਪੋਰਟ ਨਾਲ, ਤੁਹਾਡੀ ਸਪੋਰਟ ਨਾਲ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਆ ਡੈਨ ਨੂੰ, ਪਾਪਨ ਨੂੰ ਜੀ। ਜੇ ਉਹ ਲੇਕਿਨ ਲੇਡੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਆ, ਇਹ ਤਾਂ ਭਈਆ ਪ੍ਰਵਾਸੀ ਆ, ਇਹ ਤਾਂ ਸਜ਼ਾ ਸੁਣਾਉਣੀ ਸੌਖੀ ਬਹੁਤ ਆ ਜੀ, ਜੇ ਤੁਹਾਡਾ ਸਹਿਯੋਗ ਹੋਊਗਾ ਤਾਂ। ਇਹ ਇਕੱਲਾ ਪਰਿਵਾਰ ਕੁਝ ਵੀ ਨਹੀਂ ਕਰ ਸਕਦਾ ਜੀ।
ਕੀ ਸਜ਼ਾ ਕੀ ਮਿਲਣੀ ਚਾਹੀਦੀ ਹੈ ਦੋਸ਼ੀ ਨੂੰ?
ਇਹ ਕੋਈ ਫਾਂਸੀ ਦੀ ਸਜ਼ਾ ਤੇ ਇਹਦੇ ਵਾਸਤੇ ਛੋਟੀ ਹੈ ਜੀ। ਕੋਈ ਫਾਂਸੀ ਦੇ ਉੱਪਰ ਸਜ਼ਾ ਹੋਵੇ ਕਾਨੂੰਨ ਦੇ ਵਿੱਚ, ਉਹ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਇਕੱਲੇ ਪ੍ਰਵਾਸੀ ਮਜ਼ਦੂਰਾਂ ਦੀ ਨਹੀਂ ਗੱਲ ਕਰਦਾ, ਜਿਹੜੀ ਵੀ ਕੰਟਰੀ ਤੋਂ ਕੋਈ ਬੰਦੇ ਆਉਂਦੇ ਆ, ਉਹਨਾਂ ਦਾ ਬਕਾਇਦਾ ਇੱਥੇ ਆਧਾਰ ਕਾਰਡ ਵਗੈਰਾ ਸਾਰਾ ਕੁਝ ਚੈੱਕ ਕੀਤਾ ਜਾਵੇ। ਜੇ ਉੱਥੇ ਉਹਨੂੰ ਹੈਗਾ ਕੋਈ ਕ੍ਰਾਈਮ ਕਰਕੇ, ਉੱਥੋਂ ਕ੍ਰਾਈਮ ਕਰਕੇ ਇੱਥੇ ਆ ਜਾਂਦੇ ਆ, ਪਰ ਇੱਥੇ ਕ੍ਰਾਈਮ ਕਰਦੇ ਆ, ਆਉਣਾ ਬੱਚੇ ਦਾ ਕਤਲ ਕੀਤਾ, ਪਹਿਲਾਂ ਕਹਿੰਦੇ ਉੱਥੇ 7 ਸਾਲ ਦੀ ਸਜ਼ਾ ਭੁਗਤ ਕੇ ਆਏ ਜੀ, ਉਦੋਂ ਬਾਅਦ ਇੱਥੇ ਸਜ਼ਾ ਹੋ ਗਈ ਜੀ ਇਹਨੂੰ। ਆਹ ਸਜ਼ਾ ਹੀ ਆ, ਹੁਣ ਸਾਰੀ ਉਮਰ ਦੀ ਸਜ਼ਾ ਹੀ ਆ ਜੀ। ਇਹ ਜਿਹਾ ਬੱਚਾ ਬੰਦਾ ਨਿਕਲਣਾ ਨਹੀਂ ਚਾਹੀਦਾ ਜੇਲ੍ਹ ਚੋਂ।